ਕਿਉਂਕਿ ਜਿਹੜਾ ਤੁਹਾਡਾ ਟਰੈਕਟਰ ਦਾ ਇੰਜਨ ਆ, ਦੋ ਤਰੀਕਿਆਂ ਨਾਲ ਸੀਜ ਹੁੰਦਾ ਸੱਜਣੋ। ਨੰਬਰ 1 ਤਰੀਕਾ ਹੁੰਦਾ ਪਾਣੀ ਤੋਂ ਬਿਨਾ, ਨੰਬਰ 2 ਤੇ ਹੁੰਦਾ ਮਗਲੈਲ ਤੋਂ ਬਿਨਾ। ਕੂਲਿੰਗ ਸਿਸਟਮ ਲਈ ਰੇਡੀਏਟਰ, ਫੈਨ ਬੈਲਟ, ਪੱਖਾ, ਵਾਟਰ ਬਾਡੀ, ਸਾਰੀਆਂ ਚੀਜ਼ਾਂ ਵਰਕ ਕਰਦੀਆਂ। ਆਹ ਪਿਸਟਨ ਆ, ਦੇਖੋ ਸੱਜਣੋ, ਇਹਨੇ ਸਲੀਵ ਦੇ ਵਿੱਚ ਪੂਰਾ ਪੂਰਾ ਫਸ ਕੇ ਚੱਲਣਾ ਹੁੰਦਾ ਹੈਗਾ ਇਹਨੇ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਸਾਰੇ ਭਰਾਵਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਆਓ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਆਪਾਂ ਟਰੈਕਟਰ ਦੇ ਇੰਜਨ ਬਾਰੇ, ਵੀ ਟਰੈਕਟਰ ਦਾ ਇੰਜਨ ਕਿੰਨੇ ਤਰੀਕਿਆਂ ਨਾਲ ਆਪਣਾ ਸੀਜ ਹੁੰਦਾਗਾ ਤੇ ਕੀ ਕੀ ਆਪਾਂ ਧਿਆਨ ਰੱਖਣਾ ਚਾਹੀਦਾ ਟਰੈਕਟਰ ਦੇ ਵਿੱਚ। ਤੇ ਸੋ ਮਿੱਤਰੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੁਹਾਨੂੰ ਸਾਰਾ ਇਸ ਵੀਡੀਓ 'ਚ ਦਿਖਾਵਾਂਗੇ ਕੀ ਕੀ ਤੁਹਾਡਾ ਪਾਣੀ ਤੋਂ ਬਗੈਰ ਤੇ ਮਗਲੈਲ ਤੋਂ ਬਗੈਰ ਕੀ ਕੀ ਸੀਜ ਹੁੰਦਾ ਤੁਹਾਡੇ ਟਰੈਕਟਰ ਦਾ, ਤਾਂ ਜੋ ਤੁਸੀਂ ਆਪਣੇ ਟਰੈਕਟਰ ਦੀ ਕੇਅਰ ਕਰ ਸਕੋ। ਸਭ ਤੋਂ ਪਹਿਲਾਂ ਦੱਸਾਂ ਵੀ ਤੁਹਾਡਾ ਇੰਜਨ ਆ ਜਿਹੜਾ, ਉਹ ਦੋ ਤਰੀਕਿਆਂ ਨਾਲ ਸੀਜ ਹੁੰਦਾ ਹੈਗਾ ਮਿੱਤਰੋ। ਕਿਉਂਕਿ ਜਿਹੜਾ ਤੁਹਾਡਾ ਟਰੈਕਟਰ ਦਾ ਇੰਜਨ ਆ, ਦੋ ਤਰੀਕਿਆਂ ਨਾਲ ਸੀਜ ਹੁੰਦਾ ਸੱਜਣੋ। ਨੰਬਰ 1 ਤਰੀਕਾ ਹੁੰਦਾ ਪਾਣੀ ਤੋਂ ਬਿਨਾ, ਨੰਬਰ 2 ਤੇ ਹੁੰਦਾ ਮਗਲੈਲ ਤੋਂ ਬਿਨਾ। ਇਹਦੇ ਵਿੱਚ ਗਲਤੀਆਂ ਵੀ ਦੋ ਹੁੰਦੀਆਂ ਸੱਜਣੋ। ਪਹਿਲੀ ਤਾਂ ਮੰਨਦੇ ਆ ਟਰੈਕਟਰ ਦੀ ਤੇ ਦੂਜੀ ਮੰਨਦੇ ਆ ਡਰਾਈਵਰ ਦੀ। ਦੇਖੋ ਸੱਜਣੋ, ਤੁਹਾਡੇ ਟਰੈਕਟਰ ਇੰਨੇ ਇੰਨੇ ਮਹਿੰਗੇ ਆ ਤੇ ਬਾਕੀ ਤੁਸੀਂ ਇਹਨਾਂ ਨਾਲ ਟਰੈਕਟਰਾਂ ਦਾ ਆਪਣੇ ਦਾ ਕੰਮ ਕਰਾਉਂਦੇ ਹੋ। ਜੇ ਤੁਸੀਂ ਉਸ ਟਰੈਕਟਰ ਦੀ ਕੇਅਰ ਹੀ ਨਾ ਕਰੋਗੇ ਤਾਂ ਟਰੈਕਟਰ ਨੇ ਸੀਜ ਹੋਣਾ ਹੀ ਆ ਮਿੱਤਰੋ। ਬਾਕੀ ਟਾਈਮ ਸਿਰ ਤੇ ਤੁਸੀਂ ਉਸ ਟਰੈਕਟਰ ਦਾ ਆਇਲ ਵਗੈਰਾ ਚੇਂਜ ਕਰਦੇ ਰਹੋ, ਪਾਣੀ ਵਗੈਰਾ ਰੇਡੀਏਟਰ ਦਾ ਚੇਂਜ ਕਰਦੇ ਰਹੋ, ਤਾਂ ਟਰੈਕਟਰ ਨੂੰ ਕੁਝ ਨਹੀਂ ਹੁੰਦਾ। ਬਾਕੀ ਕੁਝ ਲੀਕੇਜ ਹੋ ਜਾਂਦੀ ਹੈ ਟਰੈਕਟਰ ਦੇ ਵਿੱਚ, ਪਾਣੀ ਦੀ ਹੋ ਜਾਂਦੀ ਹੈ, ਆਪਾਂ ਕਹਿ ਦਿੰਦੇ ਹਾਂ ਚੱਲ ਕੋਈ ਨਾ ਯਾਰ, ਹਟ ਜੂਗੀ ਆਪੇ। ਕੁਝ ਮੋਬਿਲ ਦੀ ਲੀਕੇਜ ਹੋ ਜਾਂਦੀ, ਆਪਾਂ ਕਹਿ ਦਿੰਦੇ ਹਾਂ ਚੱਲ ਯਾਰ ਰੁਕ ਕੇ ਕਰਾ ਲਾਂਗੇ ਇੱਕ ਦੋ ਦਿਨ। ਸੋ ਮਿੱਤਰੋ, ਉਸ ਦੇ ਵਿੱਚ ਆਪਣਾ ਇਹ ਕੰਮ ਵੱਧ ਜਾਂਦਾ ਟਰੈਕਟਰ ਦਾ, ਜਿਹਦੇ ਕਾਰਨ ਕਰਕੇ ਕਈ ਵਾਰੀ ਆਇਲ ਵੀ ਤੁਹਾਡਾ ਲੀਕ ਹੋ ਜਾਂਦਾ, ਕਈ ਵਾਰੀ ਤੁਹਾਡਾ ਪਾਣੀ ਵੀ ਲੀਕ ਹੋ ਕੇ ਖਤਮ ਹੋ ਸਕਦਾ ਗਾ। ਉੱਥੇ ਫਿਰ ਕੰਡੀਸ਼ਨ ਬਣਦੀ ਹੈ ਤੁਹਾਡਾ ਇੰਜਨ ਸੀਜ ਹੋਣ ਦੀ। ਬਾਕੀ ਕਈ ਟਰੈਕਟਰਾਂ ਦਾ ਆਪਦਾ ਨੁਕਸ ਤਾਂ ਮੰਨਦੇ ਆ ਕਿਉਂਕਿ ਕਈ ਟਰੈਕਟਰ ਗਰਮ ਜ਼ਿਆਦਾ ਹੁੰਦੇ ਆ, ਸਾਰਾ ਕੰਮ ਚੀਜ਼ਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਕਈ ਟਰੈਕਟਰ ਗਰਮ ਹੋਣੋਂ ਨਹੀਂ ਹਟਦੇ, ਉੱਥੇ ਵੀ ਤੁਹਾਡਾ ਇੰਜਨ ਸੀਜ ਹੁੰਦਾ, ਤਾਂ ਤੁਸੀਂ ਆਪਣੇ ਨੇੜੇ ਦੇ ਮਕੈਨਿਕ ਨੂੰ ਜਿਹਨੂੰ ਮਰਜ਼ੀ ਦਿਖਾ ਸਕਦੇ ਹੋ ਤੁਸੀਂ ਮਿੱਤਰੋ। ਆਓ ਤੁਹਾਨੂੰ ਅੱਜ ਨਜ਼ਰ ਮਰਾਈਏ ਕੀ ਕੀ ਟਰੈਕਟਰ ਦੇ ਵਿੱਚ ਸੀਜ ਹੋਣ ਤੋਂ ਬਾਅਦ ਖਰਾਬ ਹੁੰਦਾ ਤੇ ਕਿਹੜੇ ਕਿਹੜੇ ਤਰੀਕਿਆਂ ਨਾਲ ਤੇ ਕਿਹੜਾ ਕਿਹੜਾ ਪਾਰਟਸ ਨਾਲ ਤੁਹਾਡਾ ਟਰੈਕਟਰ ਸੀਜ ਹੁੰਦਾਗਾ, ਕਿਹੜੇ ਕਿਹੜੇ ਪੁਰਜੇ ਸੀਜ ਹੁੰਦੇ ਤੁਹਾਡੇ ਟਰੈਕਟਰ ਦੇ ਵਿੱਚ।
ਦੇਖੋ ਸੱਜਣੋ, ਕਈ ਇੰਜਨ ਤੁਹਾਡੇ ਚੱਲ ਕੇ ਸੀਜ ਹੁੰਦੇ, ਕਈ ਵਾਰੀ ਅਸੀਂ ਫਿਟਿੰਗ ਕਰਨ ਦੇ ਬਾਅਦ ਸੀਜ ਹੋ ਜਾਂਦਾ ਹੈ। ਇਹਦੇ ਵਿੱਚ ਵੀ ਦੋ ਰੀਜ਼ਨ ਹੁੰਦੇ ਨੇ, ਇੱਕ ਤਾਂ ਮਿਸਤਰੀ ਦੀ ਅਣਗਹਿਲੀ ਫਿਟਿੰਗ ਕਰਨ ਦੇ ਵਿੱਚ, ਨੰਬਰ 2 ਤੇ ਕਸਟਮਰ ਦੀ ਕੇਅਰ ਕਰਨ ਦੇ। ਚਲੋ ਸਾਰੀ ਅੱਜ ਗੱਲਬਾਤ ਕਰਾਂਗੇ ਤੁਹਾਡੇ ਨਾਲ ਮਿੱਤਰੋ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਦੇਖੋ ਮਿੱਤਰੋ, ਪਾਣੀ ਵਾਲੇ ਸਿਸਟਮ ਦੀ ਗੱਲ ਕਰਦੇ ਹਾਂ, ਕੂਲਿੰਗ ਸਿਸਟਮ ਦੀ। ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਮਿੱਤਰੋ, ਕੂਲਿੰਗ ਸਿਸਟਮ ਲਈ ਰੇਡੀਏਟਰ, ਫੈਨ ਬੈਲਟ, ਪੱਖਾ, ਵਾਟਰ ਬਾਡੀ ਸਾਰੀਆਂ ਚੀਜ਼ਾਂ ਵਰਕ ਕਰਦੀਆਂ, ਕੂਲੈਂਟ ਵਗੈਰਾ। ਦੇਖੋ ਇਹਨਾਂ ਦੇ ਵਿੱਚੋਂ ਇੱਕ ਵੀ ਚੀਜ਼ ਦੇ ਵਿੱਚ ਨੁਕਸ ਪੈਂਦਾ ਤਾਂ ਤੁਹਾਡਾ ਇੰਜਨ ਸੀਜ ਹੋ ਜਾਂਦਾ। ਚਾਹੇ ਤੁਹਾਡਾ ਪਾਣੀ ਖਤਮ ਹੋ ਗਿਆ, ਰੇਡੀਏਟਰ ਲੀਕ ਹੋ ਗਿਆ, ਬੈਲਟ ਟੁੱਟ ਗਈ, ਵਾਟਰ ਬਾਡੀ ਖਰਾਬ ਹੋ ਗਈ, ਤਾਂ ਤੁਹਾਡਾ ਇੰਜਨ ਤੁਹਾਨੂੰ ਪਤਾ ਸੀਜ ਹੋ ਜਾਂਦਾ। ਸੀਜ ਹੋਣ ਦਾ ਮੇਨ ਰੀਜ਼ਨ ਹੁੰਦਾ ਵੀ ਪਾਣੀ ਨਹੀਂ ਇੰਜਨ ਨੂੰ ਮਿਲਿਆਗਾ। ਜਿੰਨਾ ਚਿਰ ਤੁਹਾਡੇ ਟਰੈਕਟਰ ਦੇ ਵਿੱਚ ਪਾਣੀ ਰਹੂਗਾ, ਤੁਹਾਡਾ ਟਰੈਕਟਰ ਚੱਲੂਗਾ, ਤੁਹਾਡਾ ਇੰਜਨ ਚੱਲੂਗਾ, ਚਾਹੇ ਟਰੈਕਟਰ ਦਾ ਹੋਵੇ, ਚਾਹੇ ਕਾਰ ਦਾ ਹੋਵੇ, ਚਾਹੇ ਟਰੱਕ ਦਾ ਹੋਵੇ, ਚਾਹੇ ਕਾਹੇ ਦਾ ਹੋਵੇ। ਨੰਬਰ 2 ਤੇ 2 ਨੰਬਰ ਦਾ ਸੀਜ ਹੁੰਦਾਗਾ ਆਇਲ ਤੋਂ ਬਿਨਾਂ। ਆਇਲ ਤੋਂ ਬਿਨਾਂ ਤੁਹਾਡਾ ਕੇਮ ਸੀਜ ਹੋ ਸਕਦੀ ਆ, ਕ੍ਰੈਂਕ ਸ਼ਾਫਟ ਸੀਜ ਹੋ ਸਕਦੀ ਆ, ਉਹਦੇ ਟੁਕੜੀਆਂ ਵਗੈਰਾ ਜੋ ਪੈਂਦੀਆਂ, ਆਈਡਲ ਗੇਅਰ ਸੀਜ ਹੋ ਸਕਦਾ। ਇਹ ਮੇਨ ਚੀਜ਼ਾਂ ਤੁਹਾਡੀਆਂ ਆਇਲ ਖਤਮ ਹੋਣ ਤੇ ਸੀਜ ਹੁੰਦੀਆਂ। ਸਭ ਤੋਂ ਮੇਨ ਚੀਜ਼ ਹੁੰਦੀ ਹੈ ਤੁਹਾਡੀ ਕ੍ਰੈਂਕ ਸ਼ਾਫਟ। ਇਹੀ ਸਭ ਤੋਂ ਜ਼ਿਆਦਾ ਸੀਜ ਪਹਿਲਾਂ ਹੁੰਦੀ ਆ ਕ੍ਰੈਂਕ ਸ਼ਾਫਟ ਟਰੈਕਟਰ ਦੇ ਆਇਲ ਖਤਮ ਹੋਣ ਤੇ। ਬਾਕੀ ਕਈ ਭਰਾ ਕਹਿਣਗੇ ਯਾਰ ਸਾਡੇ ਟਰੈਕਟਰ ਦਾ ਆਇਲ ਪ੍ਰੈਸ਼ਰ ਦਾ ਇੰਨਾ ਤੇ ਸਾਡਾ ਇੰਜਨ ਨਹੀਂ ਡਾਊਨ। ਉਹਦੇ ਵਿੱਚ ਤੁਹਾਡਾ ਆਇਲ ਪ੍ਰੈਸ਼ਰ ਵੀ ਸੱਜਣੋ ਇਹ ਕ੍ਰੈਂਕ ਸ਼ਾਫਟ ਹੀ ਨਹੀਂ ਬਣਾਉਣਾ ਹੁੰਦਾ। ਜੇ ਕ੍ਰੈਂਕ ਸ਼ਾਫਟ ਲੂਜ਼ ਹੋਊਗੀ ਜਾਂ ਕ੍ਰੈਂਕ ਸ਼ਾਫਟ ਦੇ ਲੀਕ ਹੋਊਗਾ ਪ੍ਰੈਸ਼ਰ, ਤਾਂ ਹੀ ਤੁਹਾਡਾ ਆਇਲ ਪ੍ਰੈਸ਼ਰ ਡਾਊਨ ਹੋਊਗਾ। ਚਲੋ ਮਿੱਤਰੋ, ਤੁਹਾਨੂੰ ਦਿਖਾਉਂਦੇ ਆਪਾਂ ਆਇਲ ਨਾਲ ਕੀ ਕੀ ਸੀਜ ਹੁੰਦਾ ਤੇ ਪਾਣੀ ਮੁੱਕਣ ਨਾਲ ਕੀ ਕੀ ਸੀਜ ਹੁੰਦਾ। ਤੇ ਚਲੋ ਕੈਮਰਾ ਦੂਜੋ ਕਰਕੇ ਤੁਹਾਨੂੰ ਦਿਖਾਉਂਦੇ ਆਪਾਂ, ਤੇ ਸੋ ਜੁੜੇ ਰਹੋ ਤੁਸੀਂ ਨਾਲ। ਆਹ ਪਿਸਟਨ ਆ ਦੇਖੋ ਸੱਜਣੋ, ਇਹਨੇ ਸਲੀਵ ਦੇ ਵਿੱਚ ਪੂਰਾ ਪੂਰਾ ਫਸ ਕੇ ਚੱਲਣਾ ਹੁੰਦਾ ਹੈਗਾ ਇਹਨੇ, ਠੀਕ ਹੈ। ਜੇ ਮੰਨ ਲਓ ਇਸ ਸਲੀਵ ਨੂੰ ਤੁਹਾਡਾ ਪਾਣੀ ਨਾ ਮਿਲੂਗਾ ਤਾਂ ਤੁਹਾਡਾ ਪਿਸਟਨ ਸੀਜ ਹੋ ਜਾਊਗਾ। ਕਹਿਣ ਦਾ ਮਤਲਬ ਸੱਜਣੋ, ਪਾਣੀ ਦੇ ਨਾਲ ਤੁਹਾਡੀ ਕ੍ਰੈਂਕ ਨਹੀਂ ਸੀਜ ਹੋਊਗੀ, ਸਿਰਫ ਪਿਸਟਨ ਹੀ ਸੀਜ ਹੋਊਗਾ। ਜੇ ਟਰੈਕਟਰ ਦੇ ਇੰਜਨ ਨੂੰ ਜਾਂ ਕਾਰ ਦੇ ਇੰਜਨ ਨੂੰ ਜਾਂ ਕਿਸੇ ਵੀ ਇੰਜਨ ਨੂੰ ਪਾਣੀ ਨਾ ਮਿਲੂਗਾ ਤਾਂ ਤੁਹਾਡਾ ਪਿਸਟਨ ਹੀ ਸੀਜ ਹੋਊਗਾ। ਨੰਬਰ 2 ਤੇ ਸੀਜ ਆ ਜਾਂਦਾ ਕ੍ਰੈਂਕ ਸ਼ਾਫਟ ਦਾ ਸੀਜ। ਉਹ ਸੀਜ ਉਦੋਂ ਹੋਊਗਾ ਮਿੱਤਰੋ ਜਦੋਂ ਤੁਹਾਡਾ ਕ੍ਰੈਂਕ ਦੇ ਵਿੱਚੋਂ ਆਇਲ ਖਤਮ ਹੋਊਗਾ, ਚੈਂਬਰ ਦੇ ਵਿੱਚੋਂ ਆਇਲ ਖਤਮ ਹੋਊਗਾ। ਉਹਦੇ ਨਾਲ ਤੁਹਾਡਾ ਆਹ ਮੇਨ ਪਾਰਟਸ ਆ ਜਿਹੜੇ ਸੁਰਾਖ ਹੁੰਦੇ ਆ, ਮੇਨ ਬੈਰਿੰਗ ਹੁੰਦੇ ਆ, ਇਹਨਾਂ ਨੂੰ ਤੇਲ ਨਹੀਂ ਮਿਲਦਾ, ਜਿਹਦੇ ਕਾਰਨ ਕਰਕੇ ਇਹ ਵੀ ਸੀਜ ਹੋ ਜਾਂਦੇ ਨੇ।
ਕਈ ਕੇਸਾਂ ਦੇ ਵਿੱਚ ਜ਼ਿਆਦਾਤਰ ਤੁਹਾਡੀ ਕ੍ਰੈਂਕ ਸ਼ਾਫਟ ਹੀ ਸੀਜ ਹੁੰਦੀ ਆ ਜਦੋਂ ਆਇਲ ਤੁਹਾਡਾ ਖਤਮ ਹੁੰਦਾ ਗਾ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਆਇਲ ਆ ਤੁਹਾਡੀ ਕ੍ਰੈਂਕ ਸ਼ਾਫਟ ਨੂੰ ਆਇਲ ਪੰਪ ਦਿੰਦਾ, ਉਸ ਤੋਂ ਬਾਅਦ ਹੀ ਸਾਰੇ ਜਿਹੜੇ ਪੁਰਜੇ ਇੰਜਨ ਦੇ ਵਿੱਚ ਚੱਲਦੇ ਆ ਉਹਨਾਂ ਨੂੰ ਭੇਜਦਾ ਗਾ। ਬਾਕੀ ਆਇਲ ਪੰਪ ਜਿਹੜਾ ਵਗੈਰਾ ਹੁੰਦਾ ਗਾ, ਇਹ ਤੁਹਾਡਾ ਪ੍ਰੋਪਰ ਢੰਗ ਨਾਲ ਕੰਮ ਕਰਨਾ ਚਾਹੀਦਾ ਗਾ, ਤਾਂ ਜੋ ਤੁਹਾਡੇ ਇੰਜਨ ਨੂੰ ਪ੍ਰੋਪਰ ਢੰਗ ਨਾਲ ਆਇਲ ਮਿਲ ਸਕੇ, ਕਿਉਂਕਿ ਇਹ ਜਿਹੜਾ ਆਇਲ ਪੰਪ ਆ ਤੁਹਾਡਾ ਇੱਕ ਇਨਸਾਨ ਦੇ ਹਾਰਟ ਦੀ ਤਰ੍ਹਾਂ ਹੀ ਕੰਮ ਕਰਦਾ। ਜਿੱਦਾਂ ਆਪਣਾ ਦਿਲ ਕੰਮ ਕਰਦਾ ਗਾ, ਉੱਦਾਂ ਹੀ ਆਇਲ ਪੰਪ ਕੰਮ ਕਰਦਾ ਵੀ ਸਾਰੇ ਜਿਹੜੇ ਇੰਜਨ ਦੇ ਪਾਰਟਸ ਹੁੰਦੇ ਆ ਉਹਨਾਂ ਨੂੰ ਆਇਲ ਪਹੁੰਚਾਉਂਦਾ ਗਾ। ਇਹਦੇ ਵਿੱਚ ਜਿਹੜਾ ਨੁਕਸਾਨ ਹੁੰਦਾ ਗਾ, ਇਹ 4-5 ਮੇਨ ਚੀਜ਼ਾਂ ਨੂੰ ਹੋਈ ਹੁੰਦਾ ਗਾ। ਕਹਿਣ ਦਾ ਮਤਲਬ ਇਹਦੀ ਪ੍ਰੋਪਰ ਜਾਣਕਾਰੀ ਟਰੈਕਟਰ ਖੋਲ੍ਹ ਕੇ ਹੀ ਪਤਾ ਲੱਗਦਾ ਵੀ ਕੀ ਤੁਹਾਡਾ ਖਰਾਬ ਹੋਇਆ ਗਾ। ਇਹਦੇ ਵਿੱਚ ਕਈ ਵਾਰੀ ਕੇਮ ਸ਼ਾਫਟ ਦੇ ਆ ਬੁਸ਼ਾਂ ਨੂੰ ਵੀ ਨਹੀਂ ਤੇਲ ਮਿਲਦਾ, ਜਿਹਦੇ ਕਾਰਨ ਕਰਕੇ ਇਹ ਵੀ ਸੀਜ ਹੋ ਸਕਦਾ। ਕਈ ਕੇਸਾਂ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਸੀਜ ਹੋ ਜਾਂਦੀਆਂ ਗਾ। ਤੇ ਕਈ ਭਰਾ ਕਹਿਣਗੇ ਵੀ ਸਾਡਾ ਇੰਜਨ ਜ਼ਿਆਦਾ ਓਵਰਲੋਡ ਹੋਣ ਤੇ ਸੀਜ ਹੁੰਦਾ। ਇਹਦੇ ਵਿੱਚ ਇਹਦਾ ਕੋਈ ਮੇਨ ਕਾਰਨ ਨਹੀਂ ਹੁੰਦਾਗਾ ਓਵਰਲੋਡ ਤੇ ਕੰਮ ਲੈਣ ਦਾ। ਜਿੰਨਾ ਮਰਜ਼ੀ ਟਰੈਕਟਰ ਤੋਂ ਓਵਰਲੋਡ ਤੋਂ ਕੰਮ ਲਓ, ਇਹਦੇ ਨਾਲ ਕੋਈ ਮਕਸਦ ਨਹੀਂਗਾ ਤੁਹਾਡਾ ਸੀਜ ਹੋ ਜਾਊਗਾ ਇੰਜਨ। ਇੰਜਨ ਉਦੋਂ ਹੀ ਸੀਜ ਹੋਊਗਾ ਜਦੋਂ ਤੁਹਾਡੇ ਟਰੈਕਟਰ ਨੂੰ ਪਾਣੀ ਨਹੀਂ ਮਿਲਿਆ ਪ੍ਰੋਪਰ ਢੰਗ ਨਾਲ ਜਾਂ ਆਇਲ ਨਹੀਂ ਮਿਲਿਆ। ਤੇ ਚਲੋ ਮਿੱਤਰੋ, ਬਾਕੀ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਤੇ ਚਲੋ ਲੈ ਕੇ ਆਵਾਂਗੇ ਤੁਹਾਡੇ ਲਈ ਇਦਾਂ ਦੀ ਇਨਫੋਰਮੇਸ਼ਨ ਵਾਲੀ ਵੀਡੀਓ ਇੱਕ ਹੋਰ, ਤੇ ਕਰਾਂਗੇ ਅਗਲੇ ਟੌਪਿਕ ਦੇ ਉੱਪਰ ਗੱਲ। ਧੰਨਵਾਦ, ਸਤਿ ਸ਼੍ਰੀ ਅਕਾਲ।